ਗੁਰੂ ਘਰ ਦੇ ਵਿੱਚ ਭਾਵੁਕ ਹੋ ਗਿਆ ਰਾਗੀ ਸਿੰਘ, ਕਮੇਟੀ ਦੀ ਚੌਧਰ ਤੋਂ ਅੱਕੇ ਨੇ ਛੱਡੀ ਡਿਊਟੀ। ਜੀ ਹਾਂ ਦੋਸਤੋ, ਗੁਰੂ ਘਰ ਦੇ ਵਿੱਚ ਰਾਗੀ ਸਿੰਘ ਕਹਿੰਦਾ ਵੀ ਕਮੇਟੀਆਂ ਵਾਲੇ ਆਪਣੀ ਚੌਧਰ ਕਰਦੇ ਨੇ, ਮੈਂ ਪਾਠ ਕਰ ਰਿਹਾ ਸੀ, ਮੈਨੂੰ ਇੰਨੀ ਵਾਰ ਬਾਹਰ ਆ ਕੇ ਟੋਕਿਆ ਗਿਆ ਕਿ ਮੈਨੂੰ ਆਪਣੇ ਆਪ ਦੇ ਵਿੱਚ ਬੇਇੱਜ਼ਤੀ ਮਹਿਸੂਸ ਹੋਣ ਲੱਗ ਪਈ। ਮੈਂ ਆਪਣਾ ਪਰਿਵਾਰ ਛੱਡ ਕੇ ਇੱਥੇ ਡਿਊਟੀ ਕਰ ਰਿਹਾ ਗੁਰੂ ਘਰਾਂ ਦੇ ਵਿੱਚ। ਜੇ ਕੋਈ ਸੌ ਰੁਪਈਏ ਵੀ ਦੇ ਜਾਂਦਾ ਆ ਤਾਂ ਇਹ ਕਹਿੰਦੇ ਵੀ ਤੁਸੀਂ ਬਹੁਤ ਜ਼ਿਆਦਾ ਪੈਸੇ ਕਮਾਉਂਦੇ ਹੋ। ਕਹਿੰਦੇ ਵੀ ਇਸ ਦੇ ਵਿੱਚ ਤਾਂ ਘਰ ਦਾ ਖਰਚਾ ਹੀ ਬਹੁਤ ਮੁਸ਼ਕਿਲ ਦੇ ਨਾਲ ਚੱਲਦਾ ਆ। ਬਾਕੀ ਤੁਸੀਂ ਰਾਗੀ ਸਿੰਘ ਦੀ ਖੁਦ ਗੱਲ ਸੁਣ ਲਓ, ਚੱਲਦੇ ਦੀਵਾਨ ਦੇ ਵਿੱਚ ਰਾਗੀ ਸਿੰਘ ਨੇ ਕਮੇਟੀ ਵਾਲਿਆਂ ਬਾਰੇ ਕੀ ਕਿਹਾ।
ਸੰਗਤਾਂ ਦੇ ਮੂਹਰੇ ਬੇਨਤੀ ਆ ਵੀ ਮੈਨੂੰ ਢਾਈ ਸਾਲ ਇੱਥੇ ਡਿਊਟੀ ਕਰਦੇ ਨੂੰ ਹੋ ਗਿਆ ਤੇ ਇਸ ਹਫ਼ਤੇ ਮੈਂ ਛੁੱਟੀ ਲੈਣਾ ਚਾਹੁੰਦਾ ਇੱਥੋਂ ਪੱਕੀ, ਕਿਉਂਕਿ ਹਰ ਗੱਲ ਦੇ ਉੱਤੇ ਸਾਨੂੰ ਟੋਕਿਆ ਜਾਂਦਾ, ਹਰ ਗੱਲ ਤੇ ਸਾਨੂੰ ਮਜਬੂਰ ਕੀਤਾ ਜਾਂਦਾ। ਜਿਹੜੀ ਗੱਲ ਸਾਡੀ ਵੀ ਨਹੀਂ ਹੁੰਦੀ ਵੀ ਆਹ ਨਿੱਕੀਆਂ ਨਿੱਕੀਆਂ ਗੱਲਾਂ ਉੱਤੇ ਨਿਆਣੇ ਵੀ ਨਹੀਂ ਲੜਦੇ, ਪਰ ਇਹ ਅੱਜ ਪਤਾ ਨਹੀਂ ਕਿਦਾਂ ਦੇ ਗੁਰੂ ਘਰ ਬਣ ਗਏ ਨੇ ਵੀ ਨਿੱਕੀ ਨਿੱਕੀ ਗੱਲ ਤੇ ਅਸੀਂ ਬਾਬਿਆਂ ਦੇ ਦੋਸ਼ ਕਰਦੇ ਹਾਂ ਵੀ ਸਰੂਪ ਉਹਨੇ ਨਹੀਂ ਲੈਣਾ, ਉਹਨੇ ਚੋਰ ਨਹੀਂ ਕਰਨੀ, ਉਹਨੇ ਜੈਕਾਰਾ ਕਿਉਂ ਲਾਇਆ। ਸਾਡੀਆਂ ਗਲਤੀਆਂ ਕੀ ਹੈ? ਅਸੀਂ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ ਆਏ ਹਾਂ। ਸਾਨੂੰ ਦੱਸਣਗੇ ਵੀ ਅਸੀਂ ਕਿੱਦਾਂ ਕਰਨਾ ਆਪਣਾ ਕੰਮ। ਘਰਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇੱਕ ਬੋਲ ਨਹੀਂ ਬੋਲ ਸਕਦੇ ਵੀ ਆਹ ਕਿਉਂ ਕੀਤਾ, ਪਰ ਬਾਬਿਆਂ ਦੇ ਉੱਤੇ ਜੇ ਕੋਈ ਸੌ ਦੋ ਸੌ ਰੁਪਇਆ ਦੇ ਗਿਆ ਬਾਬਿਆਂ ਨੂੰ, ਤੁਹਾਨੂੰ ਤਾਂ ਕਮਾਈ ਬੜੀ ਆ, ਤੁਹਾਨੂੰ ਤਾਂ ਪੈਸੇ ਮਿਲ ਗਏ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਤੁਹਾਨੂੰ। ਅੱਠ ਸੌ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ, ਜੇ ਸਾਨੂੰ ਸੌ ਪੰਜਾਹ ਕੋਈ ਦੇ ਜਾਂਦਾ ਤੇ ਉਹਦੇ ਵਿੱਚ ਵੀ ਸਾਨੂੰ ਵੀ ਤੁਹਾਨੂੰ ਕਮਾਈ ਬੜੀ ਆ, ਸੁੱਤਿਆਂ ਨੂੰ ਪੈਸੇ ਮਿਲੀ ਜਾਂਦੇ ਆ। ਹਰ ਗੱਲ ਦੇ ਉੱਤੇ ਸਾਨੂੰ ਵੀ ਤੁਸੀਂ ਕਾਹਦੇ ਵਾਸਤੇ, ਪ੍ਰਬੰਧਕ ਕਾਹਦੇ ਵਾਸਤੇ, ਕਿੰਨਾ ਕੁ ਬਰਦਾਸ਼ਤ ਕਰਾਂਗੇ? ਇੱਕ ਵਾਰ, ਦੋ ਵਾਰ, ਤਿੰਨ ਵਾਰ ਬੇਇੱਜ਼ਤੀਆਂ ਕਰਵਾਉਣ ਤਾਂ ਅਸੀਂ ਆਏ ਨਹੀਂ ਇੱਥੇ। ਇਸ ਕਰਕੇ ਐਸ ਐਤਵਾਰ ਲਾ ਕੇ ਤੇ ਮੈਂ ਖਿਮਾ ਦਾ ਜਾਚਕ ਚਾਹਾਂਗਾ ਤੇ ਮੇਰੇ ਕੋਲੋਂ ਕਿਸੇ ਨੂੰ ਮਾੜਾ ਬੋਲਿਆ ਗਿਆ ਹੋਵੇ ਸੰਗਤ ਵਿੱਚ ਵੀ, ਜਾਂ ਕਦੇ ਕੋਲੋਂ ਅਸੀਂ ਪੈਸੇ ਮੰਗੇ ਹੋਣ, ਜਾਂ ਕਦੇ ਕਿਸੇ ਪੰਜੀ ਮੰਗੀ ਹੋਵੇ, ਕੀਰਤਨ ਦੇ ਤੌਰ ਤੇ ਆਪ ਜੋ ਦੇ ਜਾਂਦੇ ਹੋ ਉਹ ਸਾਨੂੰ ਮਿਲ ਜਾਂਦਾ। ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਬਸ ਵੀ ਗੁਰੂ ਘਰ ਅੱਜ ਕੱਲ੍ਹ ਚੌਧਰ ਦਾ ਰਹਿ ਗਿਆ, ਵੀ ਚੌਧਰ ਚਾਹੀਦੀ ਬਸ, ਹੋਰ ਕੁਝ ਨਹੀਂ ਰਹਿ ਗਿਆ। ਨਾ ਸਿੱਖੀ ਨਾਲ ਪਿਆਰ, ਨਾ ਗੁਰੂ ਘਰ ਨਾਲ ਪਿਆਰ, ਬਸ ਖਾਣ ਪੀਣ ਵਾਸਤੇ ਹੋਣ ਤੇ ਚੌਧਰ ਵਾਸਤੇ ਹੋਵੇ, ਬਸ ਸਾਡੇ ਲਈ ਇਹੀ ਗੁਰੂ ਘਰ ਰਹਿ ਗਿਆ। ਬਸ ਅਸੀਂ ਇਹਨਾਂ ਵਿੱਚ ਹੀ ਇਹੀ ਸਾਡੀ ਸਿੱਖੀ ਰਹਿ ਗਈ ਬਸ। ਇਸ ਕਰਕੇ ਮੇਰੇ ਵੱਲੋਂ ਵੀ ਮੈਂ ਖਿਮਾ ਦਾ ਜਾਚਕ ਹਾਂ, ਪਰਿਵਾਰ ਤੋਂ ਵੀ ਦੂਰ ਹਾਂ, ਬੱਚਿਆਂ ਕੋਲੋਂ ਵੀ ਗੱਲਾਂ ਸੁਣਦੇ ਹਾਂ, ਇੱਥੇ ਤਾਂ ਬੇਗਾਨਿਆਂ ਕੋਲੋਂ ਸੁਣਨੀਆਂ ਸੁਣਨੀਆਂ ਸੀ।
ਤਾਂ ਤੁਸੀਂ ਦੇਖ ਹੀ ਲਈ ਆ ਰਾਗੀ ਸਿੰਘ ਦੀ ਵੀਡੀਓ। ਗੱਲ ਵੈਸੇ ਸਹੀ ਕਹੀ ਆ ਰਾਗੀ ਸਿੰਘ ਨੇ। ਤੁਹਾਨੂੰ ਕੀ ਲੱਗਦਾ ਹੈ ਦੋਸਤੋ ਵੀ ਗੱਲ ਬਿਲਕੁਲ ਸਹੀ ਕਹੀ ਆ? ਬਾਕੀ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਹਰ ਇੱਕ ਵੀਡੀਓ ਦੇ ਵਿੱਚ। ਬਾਕੀ ਇਹ ਵੀਡੀਓ ਦੱਸੀ ਕਿੱਥੇ ਦੀ ਜਾ ਰਹੀ ਹੈ, ਇਹ ਵੀ ਤੁਸੀਂ ਕਮੈਂਟ ਕਰਿਓ ਵੀ ਕਿੱਥੇ ਦੇ ਗੁਰੂ ਘਰ ਦੇ ਵਿੱਚ ਇਹ ਰਾਗੀ ਸਿੰਘ ਡਿਊਟੀ ਕਰ ਰਹੇ ਸੀ ਪਿਛਲੇ ਢਾਈ ਸਾਲ ਤੋਂ। ਬਾਕੀ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਸਾਰੇ ਆਪਣੀ ਆਪਣੀ ਚੌਧਰ ਚਲਾਉਂਦੇ ਨੇ, ਤੁਹਾਨੂੰ ਤਾਂ ਪਤਾ ਹੀ ਆ ਵੀ ਕੋਈ ਕਹਿੰਦਾ ਮੈਂ ਇੱਥੇ ਉਹ ਹਾਂ, ਕੋਈ ਕਹਿੰਦਾ ਮੈਂ ਇੱਥੇ ਉਹ ਹਾਂ।